ਆ ਮੁੰਡੇ ਚੜੇ ਉੱਤੇ ਲਾਉਂਦੇ ਝੰਡੇ। ਇੱਧਰ ਵੀ ਹੈਗੇ ਆਪਣੇ, ਇੱਧਰ ਵੀ ਸਿੰਘ ਹੈਗੇ ਸਾਰੇ। ਬਿੱਟੂ ਦਿਖਾ ਲਾਇਆ ਹੈ। ਬਿੱਟੂ ਕਿੱਥੇ ਆ? ਆ ਸਾਰੇ ਬੰਦੇ ਇੱਥੇ ਆਪਣੇ। ਸਾਰੀ ਜੈ ਜੈਕਾਰ ਪੂਰੀ ਠੀਕ ਬਾਬਾ, ਚੜ੍ਹਦੀ ਕਲਾ ਹੈ। ਬੋਲ ਕੇ ਦੱਸਣਾ।
ਜੈਕਾਰ ਆ ਬਾਬਾ ਜੀ। ਹਾਂ,
ਚੜ੍ਹਦੀ ਕਲਾ, ਚੜ੍ਹਦੀ ਕਲਾ ਕੇ ਬਹਿ ਬਹਿ ਹੋਈ। ਨਗਰ ਸੰਯੋਗ ਦੇਣ ਡਿਆ ਬਹੁਤ, ਬੜੀ ਕਿਰਪਾ ਮਾਲਕ ਦੀ।
ਬਿੱਟੂ ਕਿੱਦਾਂ? ਜੈ ਜੈਕਾਰ ਪੂਰੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ। ਮੈਂ ਨਾ ਬਹੁਤ ਮਾਲਕ ਦੀ ਕਿਰਪਾ ਆ, ਪਿੰਡ ਬੜਾ ਸੰਯੋਗ ਦੇਣ ਡਿਆ, ਸਾਰਾ ਨਗਰ ਹੀ ਸਾ ਇੱਕ ਨਾ ਪਾ ਨਾਲ ਆ। ਪੰਥ ਦੇ ਨਾਂ ਤੇ ਸਗੇ ਪਿੰਡ ਨਿਵਾਸੀ ਸਾਰੇ ਜਿਹੜੇ ਯੂਥ ਹੈ ਆਪਣਾ ਸਾਰਾ ਬੜਾ ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰਾ ਸਾਥ ਦੇਣ ਡਿਆ।
ਹੂੰ ਹੂੰ
ਬੜੀ ਮਾਲਕ ਦੀ ਕਿਰਪਾ ਆ। ਆਸ ਕਰਦੇ ਹਾਂ ਕਿ ਵੀ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਕਲਗੀਆਂ ਵਾਲਾ ਸਹਾਈ ਹੋਵੇ ਤੇ ਉਹ ਜਿੱਤ ਕੇ ਬਾਹਰ ਆਉਣ। ਚੜ੍ਹਦੀ ਕਲਾ ਕਰੇ ਬਾਬਾ ਬੁੱਢਾ ਸਾਹਿਬ ਜੀ, ਮਿਹਰ ਭਰਾ।
ਠੀਕ ਹੈ। ਵੇਖੋ ਜਾਂਦੇ ਮੋਟਰਸਾਈਕਲ ਝੰਡੇ ਝੂਲਦੇ। ਇਹ ਪਿੰਡ ਠੱਠਗੜ ਵਿੱਚ ਰੈਲੀ ਨਿਕਲ ਰਹੀ ਭਾਈ ਅੰਮਿਰਤਪਾਲ ਦੀ। ਕੁਝ ਮਗਰੋਂ ਆਉਂਦੇ ਆ, ਕੁਝ ਆ ਵੇਖੋ ਪੂਰੀ ਜੈ ਜੈਕਾਰ ਹੁੰਦੀ।
ਤੇਰਿਆਂ ਦੇ ਜਾਣ।
ਦੂਜੇ ਉਦਾਂ ਹੀ ਪੰਦਰ ਦੇ ਝੰਡਾ ਝੂਲਦਾ ਭਾਈ ਅੰਮਿਰਤਪਾਲ ਜੀ ਦਾ। ਮਗਰ ਵੀ ਆ ਰਹੀ ਸੰਗਤ ਆਪਣੇ ਮੋਟਰਸਾਈਕਲਾਂ ਤੇ, ਮਗਰ ਵੀ ਆਉਂਦੇ ਆ। ਆ ਜਾ ਰਿਹਾ ਨਹੀਂ ਮੜੀ ਹੁਣ ਰੈਸਟ ਵੱਜਣ ਦੀ ਆ, ਬੰਦੇ ਕਰ ਕਰਕੇ ਥੱਕ ਗਏ ਡੇਰਿਆਂ ਤੇ। ਹਾਂ, ਡੇਰਿਆਂ ਡੇਰਿਆਂ ਤੇ ਸੇਵਾ ਚੱਲਣ ਦੀ, ਠੰਡੇ ਠੁੰਡੇ ਪੀਂਦੇ ਹੁਣ। ਬੋਲੋ ਬਾਬਾ ਜੀ ਕੁਝ। ਚੜ੍ਹਦੀ ਕਲਾ,
ਚੜ੍ਹਦੀ ਕਲਾ ਦੇ ਆ। ਵੇਖੋ ਨੇਰ ਪਾ ਦੇਣਾ, ਆਪਾਂ ਜਿੱਤ ਗਏ ਗੇ।
ਜੈ ਜੈਕਾਰ ਹੋ ਜਾਣੀ ਇੱਕ ਤਰੀਕ ਨੂੰ।
ਜਿੱਤ ਗਏ ਆਪਾਂ, ਅੱਜ ਤੋਂ ਜਿੱਤ ਗਏ।
ਚਾਰ ਤਰੀਕ ਨੂੰ ਰਿਜ਼ਲਟ ਆ ਨਾ? ਚਾਰ ਚਾਰ ਨੂੰ,
ਆਪਣੇ ਪਿੰਡੋਂ ਜਿੱਤ ਗਏ ਆਪਾਂ। ਚਾਰ ਨੂੰ
ਚਾਰ ਜੂਨ ਹੀ ਹੋ ਚੁਰਾਸੀ ਵਾਲੇ ਦਿਨ।
ਚਾਰ ਨੂੰ ਆਹੋ, ਛੇ ਨੂੰ ਚੁਰਾਸੀ।
ਚਾਰ ਨੂੰ ਉੱਨੀ ਸੌ ਚੁਰਾਸੀ।
ਆਹੋ, ਪਛੇ ਨੂੰ ਹੋਇਆ ਨਾ ਦੂਜਾ। ਉਹ ਬੋਰਡ ਲੱਗਾ ਹਰ ਕੀ ਨਹਿਰ ਤੇ।
ਆ ਬੋਰਡ ਲੱਗਾ।
ਆਹੋ।
ਬਾਹਰ ਦੀ ਕੋਲ ਹੈ ਨਾ ਕੋਈ।
ਆਹੋ, ਇਹ ਦੂਜੀ ਹੋਰ ਹੋਣੀ ਕੋਈ ਕੰਪਨੀ ਕੰਪਨੀ ਜੀ ਕਰਦੇ ਹੁੰਦੇ ਆ।
ਕੰਪਨੀ ਦਾ ਕੰਪਨੀ ਦਾ ਚੁੱਕ ਲਓ, ਕੰਪਨੀ ਦਾ।
ਬਣੀ ਬਣੀ, ਚਲੋ ਚਲੋ, ਤੁਸੀਂ ਖਿੱਚੋ ਖਿੱਚੋ। ਤੁਰਿਆ ਉਹ ਪਿੰਟੂ ਹੁਣ ਕਿੱਥੇ ਬਾਬੇ ਸਾਹਿਬ? ਚੱਲ ਰਹਿਣ ਦੀਏ।